ਪੰਜਾਬ ਦਾ ਉੱਚਾ ਲੰਬਾ ਨੌਜਵਾਨ ਗੱਭਰੂ, ਜਿਸ ਨੇ ਗਾਇਕੀ ਖੇਤਰ ਦੇ ਵਿੱਚ ਆਪਣਾ ਅਜਿਹਾ ਨਾਮ ਚਮਕਾਇਆ ਕਿ ਅੱਜ ਜਦੋਂ ਉਸ ਦੇ ਉੱਪਰ ਔਖੀ ਘੜੀ ਆਈ ਹੈ, ਸੰਕਟ ਆਇਆ, ਤਾਂ ਪੂਰਾ ਪੰਜਾਬ ਹੀ ਨਹੀਂ ਸਗੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਸ ਨੂੰ ਚਾਹਣ ਵਾਲੇ ਉਸ ਦੀ ਸਿਹਤਯਾਬੀ ਦੇ ਲਈ ਦੁਆਵਾਂ ਕਰ ਰਹੇ ਹਾਂ। ਅਸੀਂ ਜ਼ਿਕਰ ਕਰ ਰਹੇ ਹਾਂ rajvir jawanda ਦਾ, ਜੋ ਇਸ ਵੇਲੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ। ਚੌਥਾ ਦਿਨ ਹੋ ਚੁੱਕਿਆ ਹੈ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ rajvir jawanda ਨੂੰ। ਹਾਲਾਂਕਿ ਪਹਿਲਾਂ ਨਾਲੋਂ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਣ ਦੀ ਗੱਲ ਤਾਂ ਜ਼ਰੂਰ ਆਖੀ ਜਾ ਰਹੀ ਹੈ, ਪਰ ਹਾਲੇ ਵੀ ਜਿਹੜੇ ਕਿ rajvir jawanda ਨੇ ਉਹ ਵੈਂਟੀਲੇਟਰ ਤੇ ਨੇ, ਲਾਈਵ ਸਪੋਰਟਿੰਗ ਜਿਹੜੀ ਕਿ ਮਸ਼ੀਨਰੀ ਦੇ ਨਾਲ ਉਹ ਸਰਵਾਈਵ ਕਰ ਰਹੇ ਹੈਗੇ ਨੇ। ਹਾਲਾਂਕਿ ਜੋ ਕੁਝ ਪੰਜਾਬ ਦੇ ਵਿੱਚ ਵੱਖ-ਵੱਖ ਜਿਹੜੇ ਕਿ ਸੰਸਥਾਵਾਂ ਦੇ ਨਾਲ ਜੁੜੇ ਹੋਏ ਲੋਕ ਹੋਣ ਜਾਂ ਫਿਰ rajvir jawanda ਨੂੰ ਚਾਹਣ ਚਾਹਣ ਵਾਲੇ ਹੋਣ, ਉਹਨਾਂ ਦੇ ਸਰੋਤੇ ਹੋਣ, ਉਹ ਲਗਾਤਾਰ ਉਹਨਾਂ ਦੀ ਸਿਹਤਯਾਬੀ ਦੀ ਅਰਦਾਸ ਕਰ ਰਹੇ ਨੇ। ਕਿ ਹੁਣ ਇਹ ਜਿਹੜੀ ਕਿ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ rajvir jawanda ਦੀ ਸਿਹਤ ਦੇ ਵਿੱਚ ਹੌਲੀ-ਹੌਲੀ ਸੁਧਾਰ ਹੋ ਰਿਹਾ। ਹਾਲਾਂਕਿ ਮੂਵਮੈਂਟ ਤਾਂ ਬੋਡੀ ਨਹੀਂ ਕਰ ਪਾ ਰਹੀ ਹੈ, ਪਰ ਜਿਹੜੀ ਇੰਟਰਨਲੀ ਹੈਗੀ ਹੈ ਕਿ ਬੋਡੀ ਜਿਹੜੀ ਕਿ ਉਹ ਰਿਸਪੌਂਸ ਥੋੜ੍ਹਾ ਬਹੁਤਾ ਕਰਨਾ ਸ਼ੁਰੂ ਕਰ ਚੁੱਕੀ ਹੈ। ਜਿਵੇਂ ਕਿ ਬੀਤੇ ਕੱਲ੍ਹ ਜਿਹੜਾ ਕਿ ਜ਼ਿਕਰ ਕੀਤਾ ਗਿਆ ਸੀ rajvir jawanda ਦੀ ਮਾਂ ਦੇ ਵੱਲੋਂ, ਜਦੋਂ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਸਪਰਸ਼ ਕੀਤਾ ਸੀ ਅਤੇ ਕੁਝ ਜਿਹੜੇ ਕਿ ਅਲਫਾਜ਼ ਵਰਤੇ ਸੀ ਕਿ ਪੁੱਤ, ਇਹ ਤੇਰੇ ਹੱਥ ਦੇ ਵਿੱਚ ਹੈ, ਤੂੰ ਦੇਖ ਤੂੰ ਜ਼ਿੰਦਗੀ ਦੇ ਵਿੱਚ ਉਜਾਲਾ ਕਰਨਾ, ਚਾਨਣਾ ਕਰਨਾ ਜਾਂ ਫਿਰ ਹਨੇਰੇ ਦੇ ਵਿੱਚ। ਜਦੋਂ ਇਹ ਅਲਫਾਜ਼ rajvir jawanda ਦੇ ਕੰਨਾਂ ਦੇ ਵਿੱਚ ਪਏ ਤਾਂ ਉਸ ਸਮੇਂ ਕਿਹਾ ਜਾਂਦਾ ਹੈ ਕਿ ਰਾਜਵੀਰ ਦੀਆਂ ਅੱਖਾਂ ਦੇ ਵਿੱਚ ਹੰਝੂ ਜ਼ਰੂਰ ਜਿਹੜੇ ਕਿ ਨਿਕਲੇ ਸਨ। ਪਰ ਉਸ ਤੋਂ ਬਾਅਦ ਲਗਾਤਾਰ ਜਿਹੜੀ ਕਿ ਡਾਕਟਰੀ ਟੀਮਾਂ ਹੈਗੀਆਂ ਨੇ rajvir jawanda ਦੀ, ਉਹ ਨਿਗਰਾਨੀ ਕਰ ਰਹੀਆਂ ਹੈਗੀਆਂ ਨੇ ਅਤੇ ਹੁਣ ਵੀ ਜਿਹੜੇ ਕਿ ਵੱਖ-ਵੱਖ ਨੌਜਵਾਨ ਹੈਗੇ ਨੇ, ਭਾਵੇਂ ਉਹ rajvir jawanda ਦੇ ਪਿੰਡ ਦੇ ਨਾਲ ਸੰਬੰਧ ਰੱਖਦੇ ਹੋਣ ਜਾਂ ਫਿਰ ਪੰਜਾਬ ਦੇ ਕਿਸੇ ਵੀ ਥਾਂ ਦੇ ਨਾਲ ਤਾਲੁਕਾਤ ਰੱਖਦੇ ਹੋਣ, ਉਹਨਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਜਿਹੜੇ ਕਿ ਉਹ ਖੁਲਵਾਏ ਜਾ ਰਹੇ ਨੇ ਹੈਗੇ ਨੇ ਅਤੇ ਹਰੇਕ ਜਿਹੜਾ ਕਿ ਵਿਅਕਤੀ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਕਿਉਂ ਨਾ ਹੋਵੇ, ਉਹ rajvir jawanda ਨੂੰ ਜਿਹੜਾ ਕੀ ਹੈ ਸਿਹਤਯਾਬ ਕਰਨ ਨੂੰ ਲੈ ਕੇ ਵਾਹਿਗੁਰੂ ਦੇ ਅੱਗੇ, ਉਸ ਅਕਾਲ ਪੁਰਖ ਦੇ ਅੱਗੇ ਅਰਦਾਸਾਂ ਕਰ ਰਿਹਾ। ਸੋ ਦੁਆਵਾਂ ਦੇ ਵਿੱਚ ਕਹਿੰਦੇ ਬਹੁਤ ਅਸਰ ਹੁੰਦਾ, ਜਦੋਂ ਦਵਾ ਕੰਮ ਨਹੀਂ ਕਰਦੀ ਤਾਂ ਉਸ ਵੇਲੇ ਦੁਆ ਜਿਹੜੀ ਕਿ ਜ਼ਰੂਰ ਅਸਰ ਕਰਦੀ ਹੈ। ਤੇ ਇੱਕ ਸਮਾਂ ਉਹ ਵੀ ਸੀ ਜਦੋਂ ਚਾਰ ਦਿਨ ਪਹਿਲਾਂ rajvir jawanda ਨੂੰ ਬੇਹੱਦ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਿਹੜਾ ਕੀ ਹੈ ਇੱਥੇ ਰੈਫਰ ਕੀਤਾ ਗਿਆ ਸੀ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ। ਤਾਂ ਉਸ ਵੇਲੇ ਸੰਕਟ ਇਹ ਸੀ ਕਿ ਪਰਿਵਾਰ ਜਿਹੜਾ ਕਿ ਬਿਲਕੁਲ ਨਿਰਾਸ਼ ਹੋ ਚੁੱਕਿਆ ਸੀ, ਡਾਕਟਰਾਂ ਦੇ ਵੱਲੋਂ ਵੀ ਹੱਥ ਖੜ੍ਹੇ ਕਰ ਦਿੱਤੇ ਗਏ ਸਨ, ਕਿਉਂਕਿ ਉਹਨਾਂ ਦਾ ਜਿਹੜਾ ਕੀ ਹੈ ਦੱਸਿਆ ਜਾ ਰਿਹਾ ਕਿ ਪੰਜੋੜ ਨਾਲਾਗੜ੍ਹ ਹਾਈਵੇ ਦੇ ਉੱਪਰ ਹਾਈਵੇ ਦੇ ਉੱਪਰ ਜਿਹੜਾ ਕਿ ਮੋਟਰਸਾਈਕਲ ਹਾਦਸਾਗ੍ਰਸਤ ਹੋ ਜਾਂਦਾ ਅਤੇ ਜਦੋਂ ਉਹ ਆਪਣੀ ਬਾਈਕ ਰਾਈਡ ਕਰ ਰਹੇ ਹੁੰਦੇ ਨੇ ਕਿ ਅਚਾਨਕ ਜਿਹੜਾ ਕੀ ਹੈ ਇਹ ਘਟਨਾਕ੍ਰਮ ਵਾਪਰ ਜਾਂਦਾ, ਪਸ਼ੂ ਅੱਗੇ ਆਉਣ ਕਰਕੇ ਉਹਨਾਂ ਜਿਹੜੀ ਕਿ ਬਾਈਕ ਹੈ ਉਹ ਸਲਿੱਪ ਹੋ ਜਾਂਦੀ, ਜਿਸ ਕੇ rajvir jawanda ਦਾ ਜਿਹੜਾ ਕਿ ਸਿਰ ਹੈ ਉਹ ਜ਼ਮੀਨ ਦੇ ਉੱਪਰ ਇਸ ਕਦਰ ਜ਼ੋਰਦਾਰ ਵੱਜਦਾ ਕਿ ਉਹਨਾਂ ਨੂੰ ਬ੍ਰੇਨ ਇੰਜਰੀ ਹੋ ਜਾਂਦੀ ਹੈ, ਉਹਨਾਂ ਨੂੰ ਸਪਾਈਨਲ ਕੋਰਡ ਦੇ ਵਿੱਚ ਜਿਹੜੇ ਕਿ ਕਈ ਫ੍ਰੈਕਚਰ ਆਉਂਦੇ ਨੇ, ਰੀੜ੍ਹ ਦੀ ਹੱਡੀ ਦੇ ਜਿਹੜੀ ਕਿ ਉਹ ਟੁੱਟ ਜਾਂਦੀ, ਜਿਹੜੀ ਕਿ ਖਬਰ ਨਿਕਲ ਕੇ ਸਾਹਮਣੇ ਆਉਂਦੀ। ਪਰ ਜਦੋਂ ਤੱਕ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਸੀ, ਭਾਵ ਕਿ ਹਾਰਟ ਅਟੈਕ ਹੋਇਆ ਸੀ, ਜਿਸ ਕਰਕੇ ਜਿਹੜੀਆਂ ਕਿ ਕੰਡੀਸ਼ਨ ਨੇ ਉਹ ਕਾਫੀ ਜ਼ਿਆਦਾ ਕ੍ਰਿਟੀਕਲ ਹੋ ਜਾਂਦੇ ਨੇ, ਬੋਡੀ ਕੋਈ ਮੂਵਮੈਂਟ ਨਹੀਂ ਕਰ ਰਹੀ, ਪਰ ਮੋਹਾਲੀ ਦੇ ਫੋਰਟੀ ਹਸਪਤਾਲ ਦੇ ਐਕਸਪਰਟ ਜਿਹੜੀ ਕਿ ਡਾਕਟਰਾਂ ਦੀ ਟੀਮ ਦੇ ਵੱਲੋਂ rajvir jawanda ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕਿ ਉਹ ਕੀਤੀ ਜਾ ਰਹੀ ਹੈਗੀ ਹੈ ਤੇ ਨਾਲ ਹੀ ਪਰਿਵਾਰ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਇਸ ਔਖੀ ਘੜੀ ਦੇ ਵਿੱਚ ਜਿਹੜਾ ਕੀ ਹੈ rajvir jawanda ਨੂੰ ਠੀਕ ਕਰਨ ਦੇ ਲਈ ਤੁਸੀਂ ਦੁਆਵਾਂ ਜ਼ਰੂਰ ਕਰੋ, ਕਿਉਂਕਿ ਦੁਆਵਾਂ ਦੇ ਵਿੱਚ ਬਹੁਤ ਅਸਰ ਹੁੰਦਾ। ਸੋ ਦੁਆਵਾਂ ਦਾ ਅਸਰ ਦੇਖਣ ਨੂੰ ਵੀ ਮਿਲਿਆ, ਉਹ ਵੀ ਚਮਤਕਾਰ ਤੋਂ ਘੱਟ ਨਹੀਂ ਹੈ। ਜਿਵੇਂ ਕਿ ਆਪਾਂ ਦੇਖਿਆ ਕਿ ਇੱਕ ਉਹ ਸਮਾਂ ਸੀ ਜਦੋਂ rajvir jawanda ਕੋਈ ਮੂਵਮੈਂਟ ਨਹੀਂ ਸੀ ਕਰ ਰਿਹਾ ਤੇ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਸਨ, ਤੇ ਉਸ ਤੋਂ ਬਾਅਦ ਹੁਣ ਜਦੋਂ rajvir jawanda ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਤਾਂ ਪਰਿਵਾਰ ਨੂੰ ਥੋੜ੍ਹੀ ਆਸ ਜਿਹੜੀ ਕਿ ਉਹ ਬੱਝਣੀ ਜ਼ਰੂਰ ਸ਼ੁਰੂ ਹੋ ਚੁੱਕੀ ਹੈਗੀ ਹੈ। ਸੋ ਜਿਸ ਤਰ੍ਹਾਂ ਦੇ ਨਾਲ ਇਹ ਪੂਰੀ ਸਥਿਤੀ ਬਣੀ ਹੋਈ ਹੈ, ਉਸ ਸਥਿਤੀ ਦੇ ਨਾਲ ਜਿਹੜਾ ਕਿ ਪਰਿਵਾਰ ਨਿਪਟਤਾ ਲਿਆ ਰਿਹਾ ਹੀ ਹੈ। ਸਗੋਂ ਜੇਕਰ ਅਜਿਹੀ ਸਮੇਂ ਦੇ ਵਿੱਚ ਪਰਿਵਾਰ ਜਿਹੜਾ ਕਿ ਹੈਗਾ ਆ ਉਹ ਉਹਨਾਂ ਨੂੰ ਦੁਆਵਾਂ ਕਰਤੇ ਜਾਣ ਤਾਂ ਫਿਰ rajvir jawanda ਪਤਾ ਲੈ ਕੇ ਆਓ ਸਰ, ਕੀ ਕੰਡੀਸ਼ਨ ਹੈ ਹੁਣ ਉਹਨਾਂ ਦੀ?
ਦੇਖੋ, ਫਿਜ਼ੀਕਲੀ ਫਿਟ ਨੇ, ਗੁਰੂ ਮਹਾਰਾਜ ਦੀ ਉਹਨਾਂ ਤੇ ਕਿਰਪਾ ਹੈ, ਲੇਕਿਨ ਰਿਕਵਰੀ ਹੌਲੀ ਹੌਲੀ ਹੋ ਰਹੀ ਹੈ, ਹਰ ਦਿਨ ਪਹਿਲੇ ਨਾਲੋਂ ਬਿਹਤਰ ਹੁੰਦਾ।
ਹੂੰ ਹੂੰ ਹੂੰ
ਪਰ ਸਾਨੂੰ ਇਹ ਬੜਾ ਦੁੱਖ ਹੈ ਕਿ ਅਵਾਰਾ ਪਸ਼ੂਆਂ ਕਰਕੇ ਲੋਕਾਂ ਦੀਆਂ ਜਾਨਾਂ ਨੌਜਵਾਨਾਂ ਦੀਆਂ ਜਾ ਰਹੀਆਂ ਔਰ ਕੋਈ ਇਹਦੇ ਬਾਰੇ ਸੰਜੀਦਗੀ ਨਾਲ ਸੋਚ ਨਹੀਂ ਰਿਹਾ।
ਹੂੰ
ਪੰਜਾਬ ਵਿੱਚ ਵੀ ਇਹ ਬਹੁਤ ਵੱਡੀ ਪ੍ਰੋਬਲਮ ਹੈ।
ਹੂੰ
ਪੰਜਾਬ ਦੇ ਅੰਦਰ ਪਿੰਡਾਂ ਦੇ ਵਿੱਚ ਲੋਕਾਂ ਦੇ ਗੇਟ ਬੰਦ ਰਹਿੰਦੇ ਹੈ, ਜਦ ਕਿ ਗਊ ਰੱਖਿਆ ਦੇ ਨਾਮ 'ਤੇ ਇੰਨਾ ਪੈਸਾ ਇਕੱਠਾ ਕਰਦੇ ਆ।
ਹੂੰ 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 ਗਊ ਸੈਸ ਵੀ ਲਿਆ ਜਾਂਦਾ ਹੈਗਾ ਪੰਜਾਬ ਦੇ ਲੋਕਾਂ ਤੋਂ, ਫਿਰ ਵੀ ਉਹ ਪੈਸਾ ਕਿੱਥੇ ਜਾਂਦਾ ਹੈ?
ਗਊ ਸੈਸ, ਗਊ ਸੈਸ ਬਿਲਕੁਲ, ਮੇਰਾ ਖੁਦ ਦਾ ਇਹੀ ਹੈ ਕਿ ਦੇਖੋ, ਜਿਹੜਾ ਗਊ ਸੈਸ ਦੇ ਨਾਂ 'ਤੇ ਪੈਸਾ ਜਾਂਦਾ ਹੈ, ਸਾਡੇ ਪੁਰਾਣੇ ਮੰਤਰੀ ਇੱਥੋਂ ਦੇ ਹਜ਼ਾਰਾਂ ਕਰੋੜ ਦੀ ਜ਼ਮੀਨ ਗਊ 'ਤੇ ਨਾਂ 'ਤੇ ਲੈ ਗਏ।
ਹੂੰ ਹੂੰ ਪਰ ਵੱਡੀ ਗੱਲ ਹੈ ਕਿ ਆਪਾਂ ਉਹ ਟੈਕਸ ਦਿੰਦੇ ਹਾਂ, ਪਰ ਟੈਕਸ ਦਾ ਕਦੇ ਹਿਸਾਬ ਲੈਣਾ ਆਪਣਾ ਸਮਝਿਆ ਹੈਗਾ ਫਰਜ਼ ਵੀ ਆਪਾਂ ਪੁੱਛੀਏ ਵੀ ਕਿੱਥੇ ਗਿਆ ਉਹ ਪੈਸਾ ਜੋ ਕਿ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਜਿਹੜੇ ਕਿ ਗਊਆਂ ਦੀ ਰੱਖਿਆ ਵਾਸਤੇ ਖਰਚ ਕੀਤਾ ਜਾਣਾ ਸੀ।
ਹਾਂ, ਅਸੀਂ ਸੋਚਦੇ ਹਾਂ ਕਿ ਆਖਰੀ ਇਹ ਐਕਸੀਡੈਂਟ ਹੋਣਾ ਚਾਹੀਦਾ, ਠੀਕ ਹੈ।
ਹੂੰ
ਇਸ ਤੋਂ ਬਾਅਦ ਕੋਈ ਵੀ ਨੌਜਵਾਨ ਦੀ ਜਾਨ ਇਸ ਤਰ੍ਹਾਂ ਨਹੀਂ ਖਤਰੇ 'ਚ ਪੈਣੀ ਚਾਹੀਦੀ।
ਹੂੰ ਹੂੰ ਸੋ ਜਦੋਂ ਇਹ ਵੱਡਾ ਘਟਨਾਕ੍ਰਮ ਵਾਪਰਿਆ, ਇੱਕ ਵਾਰ ਤਾਂ ਪਰਿਵਾਰ ਵੀ ਨਮੋਸ਼ ਹੋ ਗਿਆ ਸੀਗਾ, ਡਾਕਟਰ ਨੇ ਹੱਥ ਖੜ੍ਹੇ ਕਰਤੇ, ਸੋ ਦੁਆਵਾਂ ਦੇ ਵਿੱਚ ਕਹਿੰਦੇ ਬਹੁਤ ਅਸਰ ਹੁੰਦਾ।
ਇਹ ਹਾਂ ਬਿਲਕੁਲ, ਇਹ ਤਾਂ ਹੈ ਜੀ। ਗੁਰੂ ਮਹਾਰਾਜ ਉਹ ਕਹਿੰਦਾ ਪ੍ਰਭ ਭਾਵੇ ਬਿਨ ਸਾਸ ਤੇ ਰੱਖੇ, ਇਹ ਤਾਂ ਪਰਮਾਤਮਾ ਦੇ ਹੱਥ ਹੈ, ਜੋ ਪਰਮਾਤਮਾ ਕਰਦਾ।
ਹੂੰ ਹੂੰ ਸੋ ਜਿੱਥੇ ਦਵਾ ਕੰਮ ਨਹੀਂ ਕਰਦੀ, ਦੁਆ ਅਸਰ ਕਰ ਗਈ।
ਬਿਲਕੁਲ ਬਿਲਕੁਲ, ਪ੍ਰਭ ਭਾਵੇ ਬਿਨ ਸਾਸ ਤੇ ਰੱਖੇ, ਉਹ ਤਾਂ ਬਿਨਾਂ ਸਾਹਾਂ ਤੋਂ ਵੀ ਰੱਖ।
ਹੂੰ ਹੂੰ ਸੋ ਵਾਕਈ ਜਿਸ ਤਰ੍ਹਾਂ ਦੇ ਨਾਲ ਇਹ ਬੇਹੱਦ ਵੱਡਾ ਜਿਹੜਾ ਕਿ ਇੱਕ ਸੰਕਟ ਆਇਆ ਸੀਗਾ rajvir jawanda ਤੇ, ਉਹ ਹੁਣ ਸੰਕਟ ਕਿਤੇ ਨਾ ਕਿਤੇ ਕਹਿ ਦਈਏ ਕਿ ਹੁਣ ਟਲਦਾ ਜਾ ਰਿਹਾ ਹੈਗਾ, ਜਦੋਂ ਜਿਹੜੇ ਕਿ ਇਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਦੁਆਵਾਂ ਕਰਨਾ, ਉਸ ਅਕਾਲ ਪੁਰਖ ਦੇ ਅੱਗੇ rajvir jawanda ਦੀ ਜਿਹੜੀ ਕਿ ਸਿਹਤਯਾਬੀ ਦੀ ਅਰਦਾਸ ਕਰਨਾ, ਹੁਣ ਉਸ ਅਰਦਾਸ ਦਾ ਅਸਰ ਦਿਖਣਾ ਸ਼ੁਰੂ ਹੋ ਚੁੱਕਿਆ ਕਿ rajvir jawanda ਹੁਣ ਪਹਿਲਾਂ ਦੇ ਨਾਲੋਂ ਜਿਹੜਾ ਕਿ ਹੌਲੀ ਹੌਲੀ ਸਰਵਾਈਵ ਕਰ ਰਹੇ ਹੈਗੇ ਨੇ, ਉਹਨਾਂ ਦੀ ਬੋਡੀ ਜਿਹੜੀ ਕਿ ਉਹ ਲੜ ਰਹੀ ਹੈਗੀ ਹੈ ਅਤੇ ਜਿਸ ਤਰ੍ਹਾਂ ਦੇ ਨਾਲ ਹੁਣ ਇੱਕ ਠੰਡੀ ਹਵਾ ਦਾ ਬੁੱਲਾ ਆਇਆ ਤੇ ਪਰਿਵਾਰ ਦੇ ਇੱਕ ਆਸ ਜਿਹੜੀ ਕਿ ਉਹ ਜ਼ਰੂਰ ਬੱਝ ਚੁੱਕੀ, ਕਿਉਂਕਿ ਜਦੋਂ ਇੱਕ ਪਰਿਵਾਰ ਦੁਆ ਕਰਦਾ ਤਾਂ ਫਿਰ ਉਹ ਪਰਮਾਤਮਾ ਜਿਹੜਾ ਕਿ ਹੈਗਾ ਜ਼ਰੂਰ ਸੁਣਦਾ ਹੈਗਾ। ਖਾਸ ਕਰਕੇ ਉਸ ਮਾਂ ਦੀ ਪੁਕਾਰ ਕਹਿੰਦੇ ਕਿ ਕਦੇ ਖਾਲੀ ਨਹੀਂ ਜਾਂਦੀ, ਕਿ ਮਾਂ ਦੀ ਜਿਹੜੀ ਕਿ ਦਿੱਤੀ ਹੋਈ ਦੁਆ ਹੈਗੀ ਹੈ ਨਾ, ਉਹ ਸੱਤ ਅਸਮਾਨ ਉਸ ਧੁਰ ਦਰਗਾਹ ਦੇ ਵਿੱਚ ਵੀ ਪਰਮਾਤਮਾ ਦੇ ਵੱਲੋਂ ਪ੍ਰਵਾਨ ਕੀਤੀ ਜਾਂਦੀ ਹੈ। ਸੋ ਇਕੱਲੇ rajvir jawanda ਦੇ ਪਤਨੀ ਜਾਂ ਫਿਰ ਮਾਂ, ਬੱਚੇ ਹੀ ਨਹੀਂ, ਭੈਣਾਂ ਹੀ ਨਹੀਂ, ਸਗੋਂ ਪੂਰਾ ਪੰਜਾਬ, ਖਾਸ ਕਰਕੇ rajvir jawanda ਦੇ ਚਾਹਣ ਵਾਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਕਿ ਸਰੋਤੇ ਹੈਗੇ ਨੇ, ਉਹ ਵੀ ਇਹੀ ਪਰਮਾਤਮਾ ਦੇ ਅੱਗੇ ਅਰਦਾਸ ਕਰਨ ਕਿ ਦੁਬਾਰਾ ਇਸ rajvir jawanda ਨੂੰ ਜਿਹੜਾ ਕੀ ਹੈ ਉਹ ਪਰਮਾਤਮਾ ਬਲ ਬਖਸ਼ੇ ਅਤੇ ਉਹਨਾਂ ਨੂੰ ਤੰਦਰੁਸਤ ਕਰੇ ਕਿ ਉਹ ਦੁਬਾਰਾ ਸਟੇਜ ਤੇ ਆ ਕੇ ਸ਼ੋਅ ਕਰਨ ਅਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ। ਉਹ ਪੰਜਾਬੀ ਮਾਂ ਬੋਲੀ ਜਿਨ੍ਹਾਂ ਦੀ ਬਦੌਲਤ ਜਿਹੜੀ ਕਿ ਲੋਕ ਗਾਇਕੀ ਦੇ ਨਾਲ rajvir jawanda ਨੇ ਆਪਣਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਮਕਾਇਆ। ਹਾਲਾਂਕਿ ਉਹਨਾਂ ਦੇ ਚਾਹਣ ਵਾਲੇ ਪ੍ਰਸ਼ੰਸਕ ਨਾ ਸਿਰਫ ਪੰਜਾਬ ਸਗੋਂ ਅਮਰੀਕਾ, ਕੈਨੇਡਾ, ਯੂਕੇ, ਕੋਈ ਵੀ ਕੰਟਰੀ ਹੋਵੇ, ਉੱਥੇ rajvir jawanda ਜਿੱਥੇ ਸ਼ੋਅ ਲੱਗਦਾ ਸੀ ਤਾਂ ਉੱਥੇ ਵੱਡਾ ਹਜੂਮ ਉਮੜ ਆਉਂਦਾ ਸੀ। ਤੇ ਹੁਣ ਜਦੋਂ ਉਸੇ ਸਟਾਰ ਦੇ ਉੱਪਰ ਸੰਕਟ ਆਇਆ ਤਾਂ ਫਿਰ ਉਹੀ ਜਿਹੜੇ ਕਿ rajvir jawanda ਦੇ ਚਾਹਣ ਵਾਲੇ ਪ੍ਰਸ਼ੰਸਕ ਨੇ ਆਪਣੇ ਇਸ ਧਰੂ ਤਾਰੇ ਸਟਾਰ ਦੀ ਸਿਹਤਯਾਬੀ ਨੂੰ ਲੈ ਕੇ ਅਰਦਾਸਾਂ ਕਰ ਰਹੇ ਸੀ। ਸੋ ਤੁਸੀਂ ਵੀ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਉਸ ਪਰਮਾਤਮਾ ਦੇ ਅੱਗੇ ਜਿਹੜੀ ਅਰਦਾਸ ਜ਼ਰੂਰ ਕਰਿਓ ਤਾਂ ਕਿ ਇੱਕ ਮਾਂ ਦਾ ਪੁੱਤ, ਇੱਕ ਭੈਣ ਦਾ ਭਾਈ ਅਤੇ ਇੱਕ ਲੜਕੀ ਦਾ ਜਿਹੜਾ ਕਿ ਸੁਹਾਗ ਹੈ ਉਹ ਜਲਦ ਤੋਂ ਜਲਦ ਠੀਕ ਹੋ ਸਕੇ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard tv ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਮੋਹਾਲੀ।